ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦੂਜਾ ਬਹੁਪਦ, ਅਭਿਆਸ ਨੰਬਰ ਦੋ ਪੁਆਇੰਟ ਇੱਕ ਤੇ ਇਸ ਅਭਿਆਸ ਦਾ ਇੱਕੋ ਇੱਕ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ ਦੱਸਦਾ, ਇਸੀ ਚੈਨਲ ਤੇ ਤੁਹਾਡੀਆਂ ਦਸਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth ਸਾਇੰਸ, ਫਿਰ ਇੱਕ ਹੈਗੀ ਹੈ tenth English M C B, ਇੱਕ ਹੈਗੀ tenth English literature, ਇੱਕ ਹੈਗੀ ਹੈ tenth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਤੁਸੀਂ ਉਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਦੇਖੋ। ਸੋ ਬੱਚਿਓ, ਸਵਾਲ ਹੈਗਾ, ਕਿਸੇ ਬਹੁਪਦ px ਦੇ ਲਈ y ਬਰਾਬਰ px ਦਾ ਆਲੇਖ ਹੇਠਾਂ ਦਿੱਤੇ ਚਿੱਤਰ ਵਿੱਚ ਦਿੱਤਾ ਗਿਆ ਹੈ। ਹਰ ਇੱਕ ਸਥਿਤੀ ਵਿੱਚ px ਦੇ ਸਿਫਰਾਂ ਦੀ ਗਿਣਤੀ ਪਤਾ ਕਰੋ। ਸੋ ਬੱਚਿਓ, ਬੜਾ ਹੀ ਮੁੱਢਲਾ ਜਿਹਾ ਸੌਖਾ ਸਵਾਲ ਹੈਗਾ ਤੇ ਇਹਦਾ ਸਿਧਾਂਤ ਹੈ ਵੀ ਕਿ ਜਿੰਨੀ ਵਾਰ ਦਿੱਤਾ ਗ੍ਰਾਫ x ਧੁਰੇ ਨੂੰ ਕੱਟੇਗਾ, ਉਨੇ ਹੀ ਬਹੁਪਦ ਦੇ ਸਿਫਰ ਹੋਣਗੇ। ਆਓ ਦੇਖੀਏ ਹੁਣ। ਹੁਣ ਦੇਖੋ ਬੱਚਿਓ, ਇਹ ਗ੍ਰਾਫ ਹੈਗਾ ਇਹ ਵਾਲਾ, ਤੁਸੀਂ ਦੇਖ ਸਕਦੇ ਹੋ ਕਿ ਇਹ ਗ੍ਰਾਫ x ਧੁਰੇ ਦੇ ਸਮਾਂਤਰ ਹੈਗਾ। ਭਾਵ ਤੁਸੀਂ ਸੱਜੇ ਪਾਸੇ ਜਿੰਨਾ ਮਰਜ਼ੀ ਵਧਾਈ ਜਾਓ, ਖੱਬੇ ਪਾਸੇ ਜਿੰਨਾ ਮਰਜ਼ੀ ਵਧਾਈ ਜਾਓ, ਇਹ ਗ੍ਰਾਫ ਕਦੀ ਵੀ x ਧੁਰੇ ਨੂੰ ਨਹੀਂ ਕੱਟੇਗਾ। ਸੋ ਇਹਦੇ ਸਿਫਰ ਕਿੰਨੇ ਨੇ? ਸਿਫਰ ਨੇ, ਭਾਵ ਇਹਦਾ ਕੋਈ ਸਿਫਰ ਨਹੀਂ ਹੋਏਗਾ। ਸੋ px ਦੇ ਸਿਫਰਾਂ ਦੀ ਗਿਣਤੀ ਸਿਫਰ ਹੈ, ਕਿਉਂਕਿ ਗ੍ਰਾਫ x ਧੁਰੇ ਨੂੰ ਨਹੀਂ ਕਿਸੇ ਵੀ ਬਿੰਦੂ ਤੇ ਤੇ ਨਹੀਂ ਕੱਟ ਰਿਹਾ। ਇੱਥੇ ਬੱਚਾ ਨਹੀਂ ਦੋ ਵਾਰ ਆ ਗਿਆ, ਸੋ ਇਹਨੂੰ ਤੁਸੀਂ ਠੀਕ ਕਰ ਲੈਣਾ। ਇਹਨੂੰ ਤੁਸੀਂ ਮਾੜਾ ਜਿਹਾ ਥੋੜਾ ਅਜੀਬ ਜਿਹਾ ਲੱਗਦਾ, ਦੋ ਵਾਰ ਆ ਗਿਆ ਨਹੀਂ, ਠੀਕ ਹੈ। ਸੋ ਨੂੰ ਕਿਸੇ ਵੀ ਬਿੰਦੂ ਤੇ ਨਹੀਂ ਕੱਟ ਰਿਹਾ ਹੈ, ਠੀਕ ਹੈ। ਅੱਗੇ ਚਲੀਏ, ਅਗਲਾ ਆ ਗਿਆ ਭਾਗ ਦੂਜਾ। ਹੁਣ ਦੇਖੋ ਇਹ ਕਿੰਨੀ ਵਾਰ ਕੱਟ ਰਿਹਾ ਬੱਚੋ, ਇੱਥੋਂ ਦੀ ਗਿਆ, ਇਹ ਇੱਥੇ ਇੱਕ ਵਾਰ ਕੱਟ ਰਿਹਾ। ਸੋ px ਦੇ ਸਿਫਰਾਂ ਦੀ ਗਿਣਤੀ ਇੱਕ ਹੈ, ਕਿਉਂਕਿ ਗ੍ਰਾਫ x ਧੁਰੇ ਨੂੰ ਕੇਵਲ ਇੱਕ ਬਿੰਦੂ ਤੇ ਕੱਟ ਰਿਹਾ ਹੈ। ਭਾਗ ਤੀਜਾ, ਇਹ ਦੇਖੋ ਹੁਣ ਕਿੰਨੀ ਵਾਰ ਕੱਟ ਰਿਹਾ, ਇੱਕ ਤੇ ਦੋ ਤੇ ਤਿੰਨ। ਸੋ ਸਿਫਰਾਂ ਦੀ ਗਿਣਤੀ ਤਿੰਨ ਹੈ, ਕਿਉਂਕਿ ਗ੍ਰਾਫ x ਧੁਰੇ ਨੂੰ ਤਿੰਨ ਬਿੰਦੂਆਂ ਤੇ ਕੱਟ ਰਿਹਾ ਹੈ। ਭਾਗ ਚੌਥਾ, ਹੁਣ ਕਿੰਨੇ ਤੇ? ਇੱਕ ਤੇ ਦੋ। ਸੋ ਸਿਫਰਾਂ ਦੀ ਗਿਣਤੀ ਦੋ ਹੈ, ਕਿਉਂਕਿ ਗ੍ਰਾਫ x ਧੁਰੇ ਨੂੰ ਦੋ ਬਿੰਦੂਆਂ ਤੇ ਕੱਟ ਰਿਹਾ ਹੈ। ਫਿਰ ਆ ਗਿਆ ਬੱਚੋ ਕਿੰਨੀਆਂ, ਹੁਣ ਦੇਖੋ ਇੱਕ, ਫਿਰ ਦੋ, ਫਿਰ ਤਿੰਨ ਤੇ ਚਾਰ। ਸੋ px ਦੇ ਸਿਫਰਾਂ ਦੀ ਗਿਣਤੀ ਚਾਰ ਹੈ, ਕਿਉਂਕਿ ਗ੍ਰਾਫ x ਧੁਰੇ ਨੂੰ ਚਾਰ ਬਿੰਦੂਆਂ ਤੇ ਕੱਟ ਰਿਹਾ ਹੈ। ਹੁਣ ਆ ਗਿਆ ਬੱਚਿਓ, ਦੇਖੋ ਇੱਥੇ ਛੂ ਵੀ ਰਿਹਾ, ਜੋ ਛੂ ਵੀ ਸਕਦਾ, ਕੱਟ ਵੀ ਸਕਦਾ, ਸੰਪਾਤੀ ਵੀ ਹੋ ਸਕਦਾ। ਸੋ ਇੱਥੇ ਇੱਕ, ਫਿਰ ਦੋ ਤੇ ਫਿਰ ਤਿੰਨ, ਦੋ ਵਾਰੀ ਛੂ ਰਿਹਾ ਤੇ ਇੱਕ ਵਾਰੀ ਕੱਟ ਰਿਹਾ। ਸੋ px ਦੇ ਸਿਫਰਾਂ ਦੀ ਗਿਣਤੀ ਤਿੰਨ ਹੈ, ਕਿਉਂਕਿ ਗ੍ਰਾਫ x ਧੁਰੇ ਨੂੰ ਤਿੰਨ ਬਿੰਦੂਆਂ ਤੇ ਕੱਟ ਜਾਂ ਛੂ ਰਿਹਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਬੜਾ ਹੀ ਮੁੱਢਲਾ ਜਿਹਾ ਬਹੁਪਦ ਦਾ ਪਹਿਲੇ ਅਭਿਆਸ ਦਾ ਇੱਕੋ ਇੱਕ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।